ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਸੰਗਤ ਜੀ ਆਪਾਂ ਤੁਹਾਡੇ ਨਾਲ ਇੱਕ ਹੱਡਬੀਤੀ ਸਾਂਝੀ ਕਰਾਂਗੇ। ਇਸ ਲਈ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਪੂਰਾ ਸੁਣਨਾ ਤੇ ਸਮਝਣਾ ਜੀ ਕਿ ਕਿਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਸਿੰਘਾਂ ਜੀ ਦਾ ਚੁਪਹਿਰਾ ਕੱਟਣ ਨਾਲ ਕਿਰਪਾ ਹੁੰਦੀ ਹੈ। ਸੰਗਤ ਜੀ, ਮਹਾਂਪੁਰਖਾਂ ਸ਼ਹੀਦਾਂ ਸਿੰਘਾਂ ਦੇ ਅੱਗੇ ਝੁਕਣ ਨਾਲ, ਤਨੋਂ ਮਨੋਂ ਨਮਸਕਾਰ ਕਰਨ ਨਾਲ ਹੀ ਦੁੱਖ ਮਿਟ ਜਾਂਦੇ ਨੇ ਤੇ ਧੰਨ ਕਹਿਣ ਨਾਲ ਮੁਖ ਪਵਿੱਤਰ ਹੁੰਦਾ ਹੈ, ਸਾਡੇ ਹਿਰਦੇ ਨੂੰ ਸੁੱਖ ਪ੍ਰਾਪਤ ਹੁੰਦਾ ਹੈ, ਘਰ ਦੇ ਕਲਾ ਕਲੇਸ਼ ਮਿਟ ਜਾਂਦੇ ਨੇ। ਇਸ ਲਈ ਸ਼ਹੀਦਾਂ ਸਿੰਘਾਂ ਤੇ ਭਰੋਸਾ ਵਿਸ਼ਵਾਸ ਪੱਕਾ ਕਰੋ ਤੇ ਨਿੱਤਾ ਪ੍ਰਤੀ ਬਾਣੀ ਦੇ ਅਭਿਆਸੀ ਬਣੋ, ਕਿਉਂਕਿ ਬਾਣੀ ਫਿਕਰਾਂ ਚਿੰਤਾਵਾਂ ਨੂੰ ਦੂਰ ਕਰ ਦਿੰਦੀ ਹੈ। ਇਹ ਅਕਾਲ ਪੁਰਖ ਦਾ ਰੂਪ ਹੈ। ਇਹ ਧੰਨ ਗੁਰੂ ਨਾਨਕ ਸਾਹਿਬ ਜੀ ਦੁਆਰਾ ਪ੍ਰਗਟ ਹੋਈ ਹੈ। ਜਿਹੜੇ ਇਸ ਬਾਣੀ ਦਾ ਜਾਪ ਕਰਦੇ ਨੇ ਉਹਨਾਂ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ, ਸ਼ਹੀਦਾਂ ਸਿੰਘਾਂ ਦੀਆਂ ਬੇਅੰਤ ਖੁਸ਼ੀਆਂ ਉਹਨਾਂ ਨੂੰ ਮਿਲਦੀਆਂ ਨੇ, ਸਾਰੇ ਸੁੱਖ ਉਹਨਾਂ ਨੂੰ ਮਿਲਦੇ ਨੇ, ਦੁੱਖਾਂ ਦੀ ਚਿੰਤਾ ਨਹੀਂ ਰਹਿੰਦੀ। ਮੇਰੇ ਸੱਚੇ ਪਾਤਸ਼ਾਹ ਸੂਈ ਤੋਂ ਸੂਲ ਬਣਾ ਦਿੰਦੇ ਨੇ, ਕਿਉਂਕਿ ਸਰੀਰ ਆ, ਕੋਈ ਦੁੱਖ ਸੁੱਖ ਆ ਵੀ ਜਾਵੇ ਤਾਂ ਉਹ ਵੀ ਫੁੱਲ ਵਰਗਾ ਸਾਨੂੰ ਲੱਗਦਾ ਹੈ। ਕਦੋਂ ਮਿਟ ਜਾਂਦਾ ਹੈ ਇਹ ਬਾਣੀ ਦੇ ਜਾਪ ਕਰਨ ਵਾਲੇ ਨੂੰ ਪਤਾ ਹੀ ਨਹੀਂ ਲੱਗਦਾ। ਇਸ ਲਈ ਇਹ ਹੱਡਬੀਤੀ ਸੁਣਾਉਣ ਤੋਂ ਪਹਿਲਾਂ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਜ਼ਿੰਦਗੀ ਵਿੱਚ ਜੇ ਸੁੱਖ ਲੈਣਾ ਹੈ ਤਾਂ ਬਾਣੀ ਨਾਲ ਜੁੜੋ, ਬਾਣੀ ਦੇ ਅਭਿਆਸੀ ਬਣੋ। ਸੰਗਤ ਜੀ, ਇਹ ਹੱਡ ਬੀਤੀਆਂ ਸੁਣਾਉਣੀਆਂ, ਇਸ ਦਾ ਇਹੀ ਮਕਸਦ ਹੁੰਦਾ ਹੈ ਕਿ ਸਾਡਾ ਵਿਸ਼ਵਾਸ ਸਾਡੇ ਗੁਰੂ ਪ੍ਰਤੀ ਹੋਰ ਪੱਕਾ ਹੋ ਜਾਵੇ, ਸੰਗਤ ਬਾਣੀ ਨਾਲ ਗੁਰੂ ਘਰ ਨਾਲ ਜੁੜੇ। ਕਿਉਂਕਿ ਕਈ ਵਾਰ ਅਸੀਂ ਜਾਪ ਤਾਂ ਕਰਦੇ ਹਾਂ ਪਰ ਕੁਝ ਗਲਤੀਆਂ ਕਰ ਜਾਂਦੇ ਹਾਂ, ਜਿਸ ਕਰਕੇ ਕਿਰਪਾ ਘੱਟ ਹੁੰਦੀ ਹੈ, ਤਾਂ ਉਸ ਟਾਈਮ ਸਾਡਾ ਵਿਸ਼ਵਾਸ ਡੋਲ ਜਾਂਦਾ ਹੈ, ਕਿਉਂਕਿ ਅਸੀਂ ਕਲਯੁਗੀ ਜੀਵ ਹਾਂ, ਸਾਡਾ ਭਰੋਸਾ ਡਗਮਗਾ ਜਾਂਦਾ ਹੈ। ਸੰਗਤ ਜੀ, ਭਰੋਸਾ ਪੱਕਾ ਕਰਨ ਲਈ ਹੀ ਅੱਜ ਦੀ ਇਹ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਕਿਵੇਂ ਇੱਕ ਵੀਰ ਨੇ ਦੱਸਿਆ ਕਿ ਉਹ ਨਿਊਜ਼ੀਲੈਂਡ ਗਿਆ ਸੀ। ਘਰ ਵਿੱਚ ਉਸਦੇ ਮਾਤਾ ਜੀ ਤੇ ਦੋ ਭੈਣਾਂ ਸਨ। ਪਿਤਾ ਦੀ ਮੌਤ ਹੋ ਚੁੱਕੀ ਸੀ, ਜਿਸ ਕਰਕੇ ਭੈਣਾਂ ਦੇ ਵਿਆਹ ਦੀ ਜ਼ਿੰਮੇਵਾਰੀ ਵੀ ਇਸ ਵੀਰ ਤੇ ਹੀ ਸੀ। ਨਿਊਜ਼ੀਲੈਂਡ ਜਾਣ ਤੋਂ ਮਗਰੋਂ ਭੈਣਾਂ ਦੇ ਰਿਸ਼ਤੇ ਵੀ ਮਾਂ ਨੇ ਪੱਕੇ ਕਰ ਦਿੱਤੇ ਕਿ 2-3 ਸਾਲ ਵਿੱਚ ਇਹਨਾਂ ਦਾ ਭਰਾ ਆਵੇਗਾ ਤੇ ਬੜੀ ਧੂਮ-ਧਾਮ ਨਾਲ ਵਿਆਹ ਕਰਾਂਗੇ। ਪਰ ਕੋਈ ਐਸੀ ਖੇਡ ਵਰਤੀ ਕਿ ਇਹ ਵੀਰ ਕਹਿੰਦਾ ਮੈਨੂੰ ਉੱਥੋਂ ਡਿਪੋਰਟ ਕਰ ਦਿੱਤਾ ਗਿਆ, ਮੈਂ ਘਰ ਆ ਗਿਆ। ਕਹਿੰਦਾ ਕਿ ਹਾਲੇ ਤਾਂ ਜੋ ਕੋਈ ਪੈਸੇ ਮੈਂ ਲੈ ਕੇ ਗਿਆ ਸਾਂ ਉਹ ਵੀ ਮੇਰਾ ਕਰਜ਼ਾ ਦੇਣ ਵਾਲਾ ਰਹਿੰਦਾ ਸੀ ਤੇ ਉੱਥੇ ਵੀ ਹਾਲੇ ਮੈਂ ਕੋਈ ਪੈਸਾ ਨਹੀਂ ਜੋੜਿਆ ਸੀ, ਕਿਉਂਕਿ ਬਾਹਰ ਜਾਣ ਲੱਗਿਆਂ ਜਿਹੜਾ ਮੈਂ ਕਰਜ਼ਾ ਲਿਆ ਸੀ ਹਾਲੇ ਤਾਂ ਉਹ ਵੀ ਮੇਰੇ ਸਿਰੋਂ ਨਹੀਂ ਲੱਥਾ ਸੀ। ਉੱਤੋਂ ਭੈਣਾਂ ਦੇ ਵਿਆਹ ਕਰਨੇ ਸਨ, ਪਰ ਮਨ ਵਿੱਚ ਵਿਸ਼ਵਾਸ ਸੀ ਕਿ ਫਿਰ ਬਾਹਰ ਜਾਣ ਦਾ ਕੰਮ ਬਣ ਗਿਆ ਤਾਂ ਇਹ ਸਾਰੇ ਕਰਜ਼ੇ ਲਹਿ ਜਾਣਗੇ। ਇਸ ਲਈ ਮੈਂ ਹੋਰ ਪੈਸੇ ਫੜੇ, ਕੋਲੇ ਜੋ ਕੁਝ ਸੀ ਉਹ ਵੇਚ ਵੱਟ ਕੇ, ਸੋਨਾ ਜੋ ਕੁਝ ਸੀ ਘਰ ਵਿੱਚ ਉਹ ਵੇਚ ਵੱਟ ਕੇ ਭੈਣਾਂ ਦੇ ਵਿਆਹ ਕੀਤੇ ਤੇ ਭੈਣਾਂ ਆਪਦੇ ਘਰ ਗਈਆਂ। ਟਾਈਮ ਬੀਤਣ ਲੱਗਾ ਪਰ ਮੈਨੂੰ ਕੋਈ ਕੰਮ ਨਾ ਮਿਲਿਆ। ਉੱਤੋਂ ਸਗੋਂ ਮੇਰੇ ਸੱਟ ਲੱਗ ਗਈ ਤੇ ਸੱਟ ਵੀ ਰੀੜ੍ਹ ਦੀ ਹੱਡੀ ਤੇ ਲੱਗੀ, ਜਿਸ ਕਰਕੇ ਮੈਨੂੰ ਕੰਮ ਕਰਨਾ ਔਖਾ ਹੋ ਗਿਆ। ਭਾਰਾ ਤੇ ਹੌਲਾ ਕੰਮ ਮੈਂ ਬਿਲਕੁਲ ਨਹੀਂ ਕਰ ਸਕਦਾ ਸੀ। ਮੈਂ ਵਿਹਲਾ ਘਰੇ ਬੈਠਾ ਰਹਿੰਦਾ, ਚਿੰਤਾ ਫਿਕਰ ਸਤਾਉਣ ਲੱਗੇ। ਹੁਣ ਤਾਂ ਜਿਨ੍ਹਾਂ ਦੇ ਪੈਸੇ ਦੇਣੇ ਸਨ ਉਹ ਵੀ ਘਰ ਆ ਕੇ ਸਤਾਉਂਦੇ ਸਨ। ਇਸ ਕਰਕੇ ਮੈਂ ਘਰੋਂ ਬਾਹਰ ਵੀ ਨਹੀਂ ਨਿਕਲਦਾ ਸਾਂ ਕਿ ਰਸਤੇ ਦੇ ਵਿੱਚ ਕੋਈ ਕਿਤੇ ਮੇਰੇ ਕੋਲੋਂ ਪੈਸੇ ਹੀ ਨਾ ਮੰਗ ਲਵੇ ਤੇ ਮੈਂ ਕੀ ਜਵਾਬ ਦੇਵਾਂਗਾ। ਇਸੇ ਡਰ ਕਰਕੇ ਮੈਂ ਸਾਰਾ ਦਿਨ ਅੰਦਰ ਹੀ ਵੜਿਆ ਰਹਿੰਦਾ ਸਾਂ। ਇੱਕ ਦਿਨ ਮੇਰੇ ਕੋਲ ਇੱਕ ਗੁਰਮੁਖ ਪਿਆਰਾ ਆਇਆ, ਮੇਰਾ ਜਾਣੂ ਸੀ, ਤੇ ਉਹ ਮੈਨੂੰ ਕਹਿਣ ਲੱਗਾ ਕਿ ਕਿਵੇਂ ਅੰਦਰ ਵੜ ਕੇ ਹੀ ਬੈਠਾ ਰਹਿੰਦਾ ਹੈ। ਤਾਂ ਕਹਿੰਦਾ ਕਿ ਮੈਂ ਉਹਨੂੰ ਕਿ ਮੈਂ ਸਾਰੀ ਗੱਲ ਦੱਸੀ। ਉਹ ਮੈਨੂੰ ਕਹਿੰਦਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ, ਉਹਨਾਂ ਦੇ ਦਰ ਤੇ ਜਾਇਆ ਕਰ, ਵਿਸ਼ਵਾਸ ਰੱਖ ਕੇ, ਭਰੋਸਾ ਰੱਖ ਕੇ ਜਾਵੀਂ ਤੇ ਬਾਬਾ ਜੀ ਨੇ ਤੇਰੇ ਸਾਰੇ ਕਰਜ਼ੇ ਲਾਹ ਦੇਣੇ ਆ। ਉਹ ਵੀਰ ਕਹਿੰਦਾ ਕਿ ਉਸ ਦੀ ਗੱਲ ਮੰਨ ਕੇ ਮੈਂ ਸ਼ਹੀਦਾਂ ਸਾਹਿਬ ਗਿਆ। ਉੱਥੇ ਬਹੁਤ ਰੋਇਆ, ਬਾਬਾ ਜੀ ਦੇ ਨਾਲ ਦਿਲ ਖੋਲ੍ਹ ਕੇ ਗੱਲਾਂ ਕੀਤੀਆਂ ਕਿ ਮੇਰੇ ਤੇ ਕਿਰਪਾ ਕਰੋ। ਉਸ ਦਿਨ ਚੁਪਹਿਰਾ ਸੀ ਤੇ ਮੈਂ ਚੁਪਹਿਰਾ ਵੀ ਕੱਟਿਆ। ਮਾਂ ਨੂੰ ਘਰ ਆ ਕੇ ਦੱਸਿਆ, ਹੁਣ ਮੈਂ ਵੀ ਚੁਪਹਿਰਾ ਕੱਟਿਆ ਕਰਨਾ ਹੈ। ਤੇ ਫਿਰ ਮਾਂ ਵੀ ਬੜੀ ਖੁਸ਼ ਹੋਈ ਕਿ ਚੱਲ ਆਪਣੇ ਘਰੋਂ ਕੋਈ ਹੀ ਸਹੀ ਗੁਰੂ ਦੇ ਘਰ ਜਾਣ ਦੀ ਸ਼ੁਰੂਆਤ ਤਾਂ ਕੀਤੀ। ਮੈਂ ਫਿਰ ਦੂਜੀ ਵਾਰ ਚੁਪਹਿਰਾ ਕੱਟਿਆ, ਫਿਰ ਤੀਜੀ ਵਾਰ ਤੇ ਇਸੇ ਤਰ੍ਹਾਂ ਹੀ ਚੌਥੀ ਵਾਰ। ਜਦੋਂ ਆਂਦਾ ਮੈਂ 3-4 ਵਾਰ ਚੁਪਹਿਰਾ ਕੱਟ ਲਿਆ ਤਾਂ ਹਾਲੇ ਵੀ ਮੇਰੇ ਤੇ ਕਿਰਪਾ ਨਾ ਹੋਈ, ਤਾਂ ਮੇਰਾ ਮਨ ਡੋਲ ਰਿਹਾ ਸੀ। ਮੈਂ ਪਾਠ ਕੀਤਾ, ਅਰਦਾਸ ਕੀਤੀ ਕਿ ਬਾਬਾ ਜੀ ਮੇਰੇ ਤੇ ਮਿਹਰ ਕਰੋ, ਮੇਰੇ ਤੇ ਕਿਰਪਾ ਕਰੋ। ਤਾਂ ਕਹਿੰਦਾ ਕਿ ਮੈਨੂੰ ਇੱਕ ਮੇਰੇ ਮਿੱਤਰ ਦਾ ਫੋਨ ਆਇਆ, ਜਿਹੜਾ ਨੰਬਰ ਬਾਹਰ ਦਾ ਵੇਖ ਕੇ ਮੈਂ ਛੇਤੀ ਦਿਨੇ ਫੋਨ ਚੁੱਕਿਆ। ਥੋੜ੍ਹੀ ਬਹੁਤੀ ਗੱਲ ਹੋਈ ਤੇ ਮੈਂ ਕਿਹਾ ਕਿ ਮੈਂ ਘਰ ਜਾ ਕੇ ਫੋਨ ਕਰਾਂਗਾ। ਕਹਿੰਦਾ ਉੱਥੋਂ ਮੈਂ ਆਇਆ ਘਰ, ਘਰ ਆ ਕੇ ਮੈਂ ਗੱਲਬਾਤ ਕੀਤੀ, ਹਾਲ ਚਾਲ ਪੁੱਛਿਆ, ਆਪਦੀ ਸਾਰੀ ਹੱਡ ਬੀਤੀ ਦੱਸੀ ਕਿ ਕਿਸ ਤਰ੍ਹਾਂ ਮੇਰਾ ਕੋਈ ਕਾਰੋਬਾਰ ਨਹੀਂ ਚੱਲ ਰਿਹਾ, ਮੈਂ ਬਹੁਤ ਪਰੇਸ਼ਾਨ ਹਾਂ, ਜਿਨ੍ਹਾਂ ਦਾ ਕਰਜ਼ਾ ਦੇਣਾ ਹੈ ਉਹ ਮੈਨੂੰ ਸਤਾ ਰਹੇ ਹਨ ਤੇ ਨਾ ਹੀ ਮੇਰੇ ਕੋਲ ਕੋਈ ਕੰਮਕਾਰ ਹੈ। ਮੈਂ ਤਾਂ ਦਿਨੇ ਘਰੋਂ ਬਾਹਰ ਵੀ ਨਹੀਂ ਜਾਂਦਾ, ਲੋਕਾਂ ਤੋਂ ਡਰਦਾ ਰਹਿੰਦਾ ਹਾਂ। ਕਈ ਲੋਕ ਤਾਂ ਮੇਰੇ ਘਰ ਵੀ ਆ ਜਾਂਦੇ ਨੇ ਤੇ ਲੜ ਕੇ ਜਾਂਦੇ ਨੇ। ਤਾਂ ਉਹ ਵੀਰ ਕਹਿੰਦਾ ਕਿ ਮੇਰੇ ਦੋਸਤ ਨੇ ਮੈਨੂੰ ਹੌਸਲਾ ਦਿੱਤਾ ਕਿ ਕੋਈ ਨਹੀਂ, ਤੇਰਾ ਕਰਜ਼ਾ ਲਹਿ ਜਾਊ, ਕੁਝ ਸੋਚਾਂਗੇ ਤੇਰੇ ਬਾਰੇ। ਉਹ ਵੀਰ ਕਹਿੰਦਾ ਕਿ ਗੱਲ ਸੁਣ ਕੇ ਹੌਸਲਾ ਤਾਂ ਹੋਇਆ, ਪਰ ਕੁਝ ਪੱਕਾ ਨਹੀਂ ਸੀ ਕਿ ਉਹ ਮੇਰੀ ਮਦਦ ਕਰੇਗਾ ਜਾਂ ਨਾ ਕਰੇਗਾ। ਕਹਿੰਦਾ ਕਿ ਫਿਰ ਮੈਂ ਪੰਜਵੇਂ ਚੁਪਹਿਰੇ ਤੇ ਗਿਆ ਤੇ ਉੱਥੇ ਜਾ ਕੇ ਮੈਂ ਬਾਬਾ ਜੀ ਦੇ ਬਹੁਤ ਮਿੰਨਤਾਂ ਤਰਲੇ ਕੀਤੇ, ਸ਼ਹੀਦੋ ਸਿੰਘੋ ਮੇਰੇ ਤੇ ਕਿਰਪਾ ਕਰੋ, ਨਹੀਂ ਤਾਂ ਮੇਰਾ ਵਿਸ਼ਵਾਸ ਡੋਲ ਜਾਣਾ ਹੈ। ਜੇ ਤੁਸੀਂ ਇਸ ਵਾਰ ਵੀ ਨਾ ਸੁਣੀ ਤਾਂ ਮੇਰੇ ਤੋਂ ਅੱਗੇ ਤੋਂ ਨਹੀਂ ਆਇਆ ਜਾਣਾ, ਮੇਰੇ ਤੇ ਕਿਰਪਾ ਕਰੋ, ਮੇਰੀ ਬਾਂਹ ਫੜ ਲਓ। ਕਹਿੰਦਾ ਹਜੇ ਤਾਂ ਮੈਂ ਉੱਥੇ ਸ਼ਹੀਦਾਂ ਸਾਹਿਬ ਹੀ ਸਾਂ ਕਿ ਮੇਰੇ ਦੋਸਤ ਨੇ ਫਿਰ ਫੋਨ ਕਰ ਦਿੱਤਾ। ਮੈਂ ਫਿਰ ਫੋਨ ਚੁੱਕਿਆ ਤਾਂ ਉਹ ਮੇਰੇ ਤੋਂ ਮੇਰਾ ਅਕਾਊਂਟ ਨੰਬਰ ਮੰਗਣ ਲੱਗਾ। ਮੈਂ ਆਖਿਆ ਕਿ ਮੈਂ ਘਰ ਜਾ ਕੇ ਗੱਲ ਕਰਾਂਗਾ। ਫਿਰ ਆਂਦਾ ਮੈਂ ਘਰ ਆਇਆ, ਘਰ ਆ ਕੇ ਮੈਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹੀ। ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਪੜ੍ਹਦੇ ਉਸ ਦੋਸਤ ਦਾ ਫਿਰ ਫੋਨ ਆ ਗਿਆ ਤੇ ਉਹ ਮੈਨੂੰ ਕਹਿਣ ਲੱਗਾ ਕਿ ਮੈਨੂੰ ਆਪਦਾ ਨੰਬਰ ਦੇ, ਮੈਂ ਤੈਨੂੰ ਕੁਝ ਪੈਸੇ ਪਾਉਣ ਲੱਗਾ ਹਾਂ, ਜਿਹਦੇ ਨਾਲ ਪਹਿਲਾਂ ਤਾਂ ਤੂੰ ਆਪਦਾ ਕਰਜ਼ਾ ਲਾਹ ਤੇ ਫਿਰ ਮੈਂ ਤੈਨੂੰ ਹੋਰ ਪੈਸੇ ਭੇਜਾਂਗਾ, ਜਿਸ ਨਾਲ ਕੋਈ ਤੂੰ ਕਾਰੋਬਾਰ ਸ਼ੁਰੂ ਕਰ ਲਵੀਂ, ਜੋ ਕਿ ਆਪਣਾ ਦੋਵਾਂ ਦਾ ਸਾਂਝਾ ਕਾਰੋਬਾਰ ਹੋਊਗਾ, ਜਿਸ ਵਿੱਚੋਂ ਤੂੰ ਥੋੜ੍ਹੇ ਥੋੜ੍ਹੇ ਕਰਕੇ ਜੇ ਮੈਨੂੰ ਪੈਸੇ ਮੋੜਨੇ ਵੀ ਹੋਏ ਤੇ ਮੋੜੀ ਜਾਵੀਂ। ਵੀਰ ਕਹਿੰਦਾ ਕਿ ਮੈਂ ਖੁਸ਼ ਸਾਂ ਕਿ ਬਾਬਾ ਜੀ ਸੱਚੀ ਜਦੋਂ ਮੈਂ ਅਰਦਾਸ ਕਰ ਰਿਹਾ ਸਾਂ ਤਾਂ ਇੰਝ ਲੱਗਦਾ ਸੀ ਤੁਸੀਂ ਮੇਰੇ ਨਾਲ ਮੇਰੇ ਸਿਰ ਤੇ ਹੀ ਖਲੋਤੇ ਹੋ। ਜਿਨ੍ਹਾਂ ਨੇ ਇਹ ਬਿਧ ਬਣਾ ਦਿੱਤੀ, ਇੰਨੇ ਸਮੇਂ ਦਾ ਵਿਛੜਿਆ ਦੋਸਤ, ਨਾ ਕਦੇ ਗੱਲ, ਨਾ ਕੋਈ ਬਾਤ, ਨਾ ਕੋਈ ਨੰਬਰ, ਬਿਨਾਂ ਸੋਚੇ ਸਮਝੇ ਉਹਨੇ ਮੈਨੂੰ ਪੈਸੇ ਪਾ ਦਿੱਤੇ। ਇਹ ਤੁਹਾਡੀ ਹੀ ਕਿਰਪਾ ਹੈ, ਤੁਹਾਡੀ ਹੀ ਸ਼ਕਤੀ ਵਰਤੀ ਹੈ। ਤੁਸੀਂ ਹੀ ਦੂਜਿਆਂ ਦੇ ਹਿਰਦੇ ਦੇ ਅੰਦਰ ਕਿਸੇ ਲਈ ਇਹ ਸ਼ਕਤੀ ਵਰਤਾ ਸਕਦੇ ਹੋ। ਧੰਨ ਹੋ ਸ਼ਹੀਦੋ ਸਿੰਘੋ, ਧੰਨ ਤੁਹਾਡਾ ਦਰ ਹੈ। ਕਹਿੰਦਾ ਕਿ ਮੈਂ ਉਸ ਦਿਨ ਅਰਦਾਸ ਕੀਤੀ ਕਿ ਬਾਬਾ ਜੀ ਹੁਣ ਮੈਂ ਤੁਹਾਡਾ ਦਰ ਨਹੀਂ ਛੱਡਣਾ, ਮੇਰਾ ਸਿਰ ਇੱਥੇ ਹਮੇਸ਼ਾ ਝੁਕੇਗਾ। ਉਸ ਤੋਂ ਬਾਅਦ ਮੈਂ ਅੰਮ੍ਰਿਤ ਵੇਲਾ ਵੀ ਸਾਂਭਣਾ ਸ਼ੁਰੂ ਕਰ ਦਿੱਤਾ, ਬਾਣੀ ਪੜ੍ਹਨੀ ਵੀ ਸ਼ੁਰੂ ਕਰ ਦਿੱਤੀ, ਕਿਉਂਕਿ ਮੈਨੂੰ ਕਿਸੇ ਨੇ ਕਿਹਾ ਸੀ ਕਿ ਇਹ ਨਹੀਂ ਕਿ ਤੁਸੀਂ ਹਫ਼ਤੇ ਬਾਅਦ ਗੁਰਦੁਆਰਾ ਸਾਹਿਬ ਜਾਂਦੇ ਹੋ, ਚੁਪਹਿਰਾ ਕੱਟਦੇ ਹੋ ਤੇ ਹਫ਼ਤਾ ਭਰ ਗੁਰੂ ਦਾ ਨਾਮ ਵੀ ਨਹੀਂ ਲੈਂਦੇ, ਇਸ ਤਰ੍ਹਾਂ ਕਿਰਪਾ ਨਹੀਂ ਹੁੰਦੀ। ਤੁਸੀਂ ਜੇ ਜੁੜਨਾ ਹੈ ਤਾਂ ਗੁਰੂ ਨਾਲ ਪੂਰੀ ਤਰ੍ਹਾਂ ਜੁੜੋ। ਚੁਪਹਿਰਾ ਸਾਹਿਬ ਕੱਟਣ ਤੋਂ ਬਾਅਦ ਹਫ਼ਤਾ ਭਰ ਅੰਮ੍ਰਿਤ ਵੇਲੇ ਵੀ ਉੱਠ ਕੇ ਬਾਣੀ ਦਾ ਜਿਹੜਾ ਜਾਪ ਕਰਿਆ ਕਰੋ। ਤਾਂ ਦਾ ਮੈਂ ਘਰ ਆ ਕੇ ਇਸੇ ਤਰ੍ਹਾਂ ਹੀ ਕਰਨਾ ਸ਼ੁਰੂ ਕਰਤਾ, ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕਰਤਾ। ਦੁਪਹਿਰੇ ਟਾਈਮ ਮਿਲਣਾ ਤਾਂ ਮੈਂ ਸੁਖਮਨੀ ਸਾਹਿਬ ਜੀ ਦੀ ਬਾਣੀ ਜਿਹੜੀ ਆ ਉਹ ਵੀ ਪੜ੍ਹਨੀ। ਇਸ ਤਰ੍ਹਾਂ ਦਾ ਮੇਰੇ ਸਾਰੇ ਕੰਮ ਜਿਹੜੇ ਸਿੱਧੇ ਹੋਣ ਲੱਗ ਪਏ। ਮੈਨੂੰ ਇੱਕ ਫੈਕਟਰੀ ਦੇ ਵਿੱਚ ਕੰਮ ਵੀ ਮਿਲ ਗਿਆ ਤੇ ਹੁਣ ਮੈਂ ਉੱਥੇ ਕੰਮ ਕਰਦਾ, ਮੇਰਾ ਕੰਮ ਵਿੱਚ ਮਨ ਵੀ ਲੱਗਣ ਲੱਗਾ, ਜਿਸ ਨਾਲ ਮੇਰਾ ਘਰ ਦਾ ਗੁਜ਼ਾਰਾ ਸੌਖਾ ਹੋਣ ਲੱਗਿਆ। ਤਾਂ ਸਾਧ ਸੰਗਤ ਜੀ, ਬਾਣੀ ਗੁਰੂ ਹੈ। ਜੋ ਬਾਣੀ ਦਾ ਜਾਪ ਕਰਦਾ ਹੈ, ਨਿਤਨੇਮੀ ਬਣਦਾ ਹੈ, ਉਸ ਦੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਜ਼ਰੂਰ ਹੁੰਦੀ ਹੈ। ਜੇ ਆਪਾਂ ਵੀ ਚੁਪਹਿਰਾ ਕੱਟਣਾ ਹੈ ਤਾਂ ਘਰ ਆ ਕੇ ਵੀ ਅੰਮ੍ਰਿਤ ਵੇਲਾ ਰੋਜ਼ ਸਾਂਭਿਆ ਕਰੀਏ, ਕਿਉਂਕਿ ਅਸੀਂ ਚੁਪਹਿਰੇ ਦੀ ਹਾਜ਼ਰੀ ਤਾਂ ਭਰਦੇ ਹਾਂ, ਪਰ ਹਫ਼ਤਾ ਭਰ ਘਰੇ ਪਾਠ ਨਹੀਂ ਕਰਦੇ। ਘਰ ਆ ਕੇ ਵੀ ਬਾਣੀ ਦਾ ਜਾਪ ਅਭਿਆਸ ਜ਼ਰੂਰ ਕਰਨਾ ਹੈ, ਫਿਰ ਹੀ ਕਿਰਪਾ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।